Punjab ਦੇ ਕਿਸਾਨਾਂ ਨੂੰ ਰਵਾਇਤੀ ਫਸਲੀ ਚੱਕਰ ਚੋਂ ਕੱਢਣ ਤੇ ਧਰਤੀ ਹੇਠਲੇ ਪਾਣੀ ਬਚਾਉਣ ਲਈ Punjab ਖੇਤੀਬਾੜੀ ਵਿਭਾਗ ਵੱਲੋਂ ਵੱਡੇ ਪੱਧਰ ਤੇ ਯਤਨ ਕੀਤੇ ਜਾ ਰਹੇ ਨੇ, ਜਿਨ੍ਹਾਂ ਤਹਿਤ ਕਿਸਾਨਾਂ ਨੂੰ ਝੋਨੇ ਦੀ ਸਿੱਧੀ ਬਿਜਾਈ ਲਈ ਜਾਗਰੂਕ ਕੀਤਾ ਜਾ ਰਿਹਾ ਹੈ ਤੇ ਹੁਣ ਇਸ ਦੇ ਸਾਰਥਕ ਸਿੱਟੇ ਵੀ ਨਿਕਲਣ ਲੱਗੇ ਨੇ। ਜ਼ਿਲ੍ਹਾ ਫਤਿਹਗੜ੍ਹ ਸਾਹਿਬ 'ਚ ਵਿਭਾਗ ਵੱਲੋਂ ਚਲਾਈ ਗਈ ਜਾਗਰੂਕਤਾ ਮੁਹਿੰਮ ਤਹਿਤ ਕਿਸਾਨਾਂ ਵੱਲੋਂ ਝੋਨੇ ਦੀ ਸਿੱਧੀ ਬਿਜਾਈ ਸ਼ੁਰੂ ਵੀ ਕਰ ਦਿੱਤੀ ਗਈ ਹੈ। ਪਿੰਡ ਰਿਊਨਾ ਨੀਵਾ ਦੇ ਅਗਾਂਹਵਧੂ ਕਿਸਾਨ ਜਗਤਾਰ ਸਿੰਘ ਨੇ ਝੋਨੇ ਦੀ ਸਿੱਧੀ ਬਿਜਾਈ ਕਰਨ ਸੰਬੰਧੀ ਦੱਸਿਆ ਹੈ ਕਿ ਖੇਤੀਬਾੜੀ ਵਿਭਾਗ ਦੇ ਸਹਿਯੋਗ ਨਾਲ ਗੁਆਂਢੀ ਪਿੰਡਾਂ ਦੇ ਕਿਸਾਨਾਂ ਵੱਲੋਂ ਝੋਨੇ ਦੀ ਕੀਤੀ ਜਾ ਰਹੀ ਸਿੱਧੀ ਬਿਜਾਈ ਪ੍ਰਤੀ ਉਹਨਾਂ ਨੂੰ ਜਾਣੂ ਕਰਵਾਇਆ ਗਿਆ, ਜਿਸ ਦੇ ਲਾਭਦਾਇਕ ਨਤੀਜਿਆਂ ਨੂੰ ਮੁੱਖ ਰੱਖਦਿਆਂ ਹੋਇਆਂ ਉਹਨਾਂ ਵੀ ਹੁਣ ਸਿੱਧੀ ਬਿਜਾਈ ਨੂੰ ਤਰਜੀਹ ਦਿੱਤੀ ਹੈ, ਕਿਉਂਕਿ ਇਸ ਨਾਲ ਨਾ ਸਿਰਫ ਪਾਣੀ ਦੀ ਵੱਡੇ ਪੱਧਰ ਤੇ ਬਚਤ ਹੁੰਦੀ ਹੈ, ਸਗੋਂ ਲੇਬਰ ਦੀ ਪਰੇਸ਼ਾਨੀ ਤੋਂ ਵੀ ਨਿਜਾਤ ਮਿਲਦੀ ਹੈ। ਉਹਨਾਂ ਦੱਸਿਆ ਕਿ ਉਹ ਤਕਰੀਬਨ 80 ਤੋਂ 90 ਏਕੜ ਵਿੱਚ ਝੋਨੇ ਦੀ ਸਿੱਧੀ ਬਿਜਾਈ ਰਾਹੀਂ ਫਸਲ ਉਗਾਉਣਗੇ, ਜਿਸ ਲਈ ਮਸ਼ੀਨਰੀ ਦਾ ਪ੍ਰਬੰਧ ਵੀ ਕਰ ਲਿਆ ਗਿਆ ਹੈ। ਨਾਲ ਹੀ ਉਹਨਾਂ ਸਿੱਧੀ ਬਿਜਾਈ ਲਈ ਵਰਤੋਂ ਵਿੱਚ ਲਿਆਂਦੀ ਜਾਣ ਵਾਲੀ ਮਸ਼ੀਨਰੀ ਤੇ ਸਰਕਾਰ ਵੱਲੋਂ ਸਬਸਿਡੀ ਦਿੱਤੇ ਜਾਣ ਦੀ ਵੀ ਮੰਗ ਕੀਤੀ ਹੈ।
ਜ਼ਮੀਨ ਜਦ ਪੂਰੀ ਪੱਧਰ ਹੋਊਗੀ ਨਾ, ਬੀਜਣ ਦਾ ਫਾਇਦਾ ਫੇਰ ਹੀ ਹੋਣਾ ਆਪਾਂ ਨੂੰ। ਪਿੱਛੇ ਜਿਹੜੀ ਹੁਣ ਬਿਜਾਈ ਅਸੀਂ ਕੀਤੀ ਹੈ, ਲਗਭਗ ਹਫ਼ਤਾ ਹੋ ਗਿਆ, ਹਫ਼ਤੇ ਤੋਂ ਹੋ ਗਿਆ ਲਗਭਗ ਉਹਨੂੰ, ਉਹ ਜੰਮਣ ਲੱਗ ਗਈ, ਵਧੀਆ ਜੰਮ ਰਹੀ ਆ। ਅੱਜ ਅਸੀਂ ਧੰਨਵਾਦ ਕਰਦੇ ਹਾਂ ਚੀਫ ਸਾਹਿਬ ਦਾ, ਉਹਨਾਂ ਦੇ ਨਾਲ ਆਈ ਸਾਰੀ ਟੀਮ ਜਿਹੜੀ ਅੱਜ ਸਾਡੇ ਖੇਤਾਂ ਵਿੱਚ ਆ ਕੇ ਵਿਜ਼ਿਟ ਕਰਨ ਆਈ ਹੈ, ਦੇਖਣ ਆਈ ਹੈ। ਅਸੀਂ ਇੱਕ ਬੇਨਤੀ ਵੀ ਕਰਦੇ ਹਾਂ, ਜਿਹੜੇ ਇਹ ਕਿਸਾਨ ਸਿੱਧੀ ਬਿਜਾਈ ਕਰਦੇ ਆ ਉਹਨਾਂ ਦੀ ਮਦਦ ਜਿਵੇਂ 1500 ਏਕੜ ਕਹਿੰਦੇ ਸਰਕਾਰ ਦਿੰਦੀ ਹੈ, ਮੈਨੂੰ ਲੱਗਦਾ ਵੀ ਸਬਸਿਡੀ ਵੀ ਇਹਨਾਂ ਨੂੰ ਸੰਦਾਂ ਦੇ ਉੱਪਰ ਪ੍ਰਾਇਓਰਟੀ ਦੇ ਤੌਰ 'ਤੇ ਦੇਣੀ ਚਾਹੀਦੀ ਹੈ, ਲੇਜ਼ਰ ਲੈਵਲ 'ਤੇ ਵੀ ਅਤੇ DS machine 'ਤੇ। ਸਿੱਧੀ ਬਿਜਾਈ ਲਗਭਗ 60-70 ਏਕੜਾਂ 'ਚ ਕਰਾਂਗੇ ਜੀ। ਅਸੀਂ ਜਿਹੜਾ ਪਿੱਛੇ ਦੇਖੇ ਲੋਕਾਂ ਨੇ ਲਾਈ ਹੋਈ ਸੀਗੀ, ਕਾਫੀ ਵਧੀਆ ਇਹਦੀ ਦੂਜੀ ਨਾਲੋਂ ਜਿਹੜੀ ਆਪਾਂ ਕੱਦੂ ਕਰਕੇ ਲਾਉਂਦੇ ਹਾਂ ਪਨੀਰੀ, ਉਹਦੇ ਨਾਲੋਂ ਇਹਦਾ ਬਹੁਤ ਵਧੀਆ ਸੀਗਾ। ਇਹਨੂੰ ਰੋਗ ਨਹੀਂ ਪੈਂਦਾ, ਉੱਲੀ ਰੋਗ ਨਹੀਂ ਹੁੰਦਾ, ਝਾੜ ਵੀ ਵਧੀਆ ਰਹਿੰਦਾ ਇਹਦਾ।
ਮੈਂ 90 ਕਿੱਲਿਆਂ ਦੀ ਖੇਤੀ ਕਰਦਾ ਜੀ, ਅਤੇ ਜਿਹਦੇ ਵਿੱਚੋਂ ਅਸੀਂ ਐਤਕੀ DSR machine ਵੀ ਲਿਆਏ ਸਰਦੂਲਗੜ੍ਹ ਤੋਂ ਜਾ ਕੇ ਅਤੇ ਲੇਬਰ ਵੀ ਲਿਆ, ਅਤੇ ਹੁਣ ਅਸੀਂ ਤਕਰੀਬਨ ਸਾਡੀ 35-40 ਕਿੱਲਿਆਂ ਦੇ ਗੇੜ ਬਿਜਾਈ ਹੋ ਗਈ, ਮਗਰ ਜੰਮਣ ਵੀ ਲੱਗ ਗਈ। ਜੇ ਸਾਡੀ ਸਹੀ ਰਹੀ ਤਾਂ ਅਸੀਂ 90 ਦੀ 90 ਏਕੜ ਬਿਜਾਈ ਕਰੂੰਗੇ। ਲੇਬਰਾਂ ਮਿਲਦੀਆਂ ਨਹੀਂ ਹੈਗੀਆਂ, ਫਿਰ ਕਈ ਕਈ ਦਿਨ ਕੱਦੂ ਕਰਕੇ ਬੈਠਣਾ ਪੈਂਦਾ ਤਾ ਜੀ। ਪਾਣੀ ਵੀ ਦੇਖੋ ਜੀ, ਉਹਨੂੰ ਜਿਹੜੀ ਆਪਾਂ ਕੱਦੂ ਕਰ ਲੈਂਦੇ ਹਾਂ, ਉਹਨੂੰ ਰੋਜ਼ ਪਾਣੀ ਲਾਉਣਾ ਪੈਂਦਾ ਜੀ। ਇਹਨੂੰ ਚਾਹੇ ਆਪਾਂ 8 ਦਿਨ ਬਾਅਦ ਪਾਣੀ ਦੇਈ ਜਾਈਏ, ਕੋਈ ਚੱਕਰ ਨਹੀਂ ਹੈ।
ਉਧਰ ਝੋਨੇ ਦੀ ਸਿੱਧੀ ਬਿਜਾਈ ਬਾਰੇ ਜਾਣਕਾਰੀ ਖੇਤੀਬਾੜੀ ਅਫਸਰ ਨੇ ਦੱਸਿਆ ਹੈ ਕਿ ਪਿਛਲੇ ਸਾਲ ਜ਼ਿਲ੍ਹੇ ਵਿੱਚ ਤਕਰੀਬਨ 550 ਏਕੜ ਰਕਬੇ ਵਿੱਚ ਝੋਨੇ ਦੀ ਸਿੱਧੀ ਬਿਜਾਈ ਹੋਈ ਸੀ। ਇਸ ਵਾਰ ਸਰਕਾਰ ਵੱਲੋਂ 7000 ਏਕੜ ਰਕਬੇ ਦੇ ਵਿੱਚ ਸਿੱਧੀ ਬਿਜਾਈ ਕਰਵਾਉਣ ਦਾ ਟੀਚਾ ਮਿੱਥਿਆ ਗਿਆ ਹੈ, ਜਿਸ ਨੂੰ ਲੈ ਕੇ ਖੇਤੀਬਾੜੀ ਵਿਭਾਗ ਵੱਲੋਂ ਪਿੰਡ-ਪਿੰਡ ਜਾ ਕੇ ਕਿਸਾਨਾਂ ਨੂੰ ਸਿੱਧੀ ਬਿਜਾਈ DMR ਵਿਧੀ ਰਾਹੀਂ ਕਰਨ ਲਈ ਪ੍ਰੇਰਿਤ ਕੀਤਾ ਜਾ ਰਿਹਾ ਹੈ।
ਝੋਨੇ ਦੀ ਸਿੱਧੀ ਬਿਜਾਈ ਨਾਲ 15 ਤੋਂ 20% ਪਾਣੀ ਦੀ ਬਚਤ ਕੀਤੀ ਜਾ ਸਕੇਗੀ ਅਤੇ ਜਿੰਨਾ ਪਾਣੀ ਝੋਨੇ ਨੂੰ ਲਗਾਇਆ ਜਾਵੇਗਾ, ਉਸ ਵਿੱਚੋਂ ਵੀ 20 ਤੋਂ 25% ਪਾਣੀ ਧਰਤੀ ਦੇ ਹੇਠ ਸਮਾ ਜਾਂਦਾ ਹੈ, ਜਦੋਂ ਕਿ ਕੱਦੂ ਕਰਕੇ ਝੋਨਾ ਲਗਾਉਣ ਸਮੇਂ ਧਰਤੀ ਦੇ ਹੇਠਾਂ ਹਾਰਡ ਪੈਨ ਬਣਨ ਕਰਕੇ ਪਾਣੀ ਧਰਤੀ ਵਿੱਚ ਨਹੀਂ ਸਮਾਉਂਦਾ। ਖੇਤੀਬਾੜੀ ਅਫਸਰ ਨੇ ਜਾਣਕਾਰੀ ਦਿੱਤੀ ਕਿ ਸਿੱਧੀ ਬਿਜਾਈ ਕਰਨ ਵਾਲੇ ਕਿਸਾਨਾਂ ਨੂੰ ਸਰਕਾਰ ਵੱਲੋਂ 1500 ਰੁਪਏ ਪ੍ਰਤੀ ਏਕੜ ਦੇ ਹਿਸਾਬ ਨਾਲ ਕਿਸਾਨਾਂ ਨੂੰ ਪ੍ਰੋਤਸਾਹਿਤ ਰਾਸ਼ੀ ਵੀ ਪ੍ਰਦਾਨ ਕੀਤੀ ਜਾਂਦੀ ਹੈ। ਕਿਸਾਨ ਇਸ ਯੋਜਨਾ ਦਾ ਲਾਭ ਪ੍ਰਾਪਤ ਕਰਨ ਲਈ 30 ਜੂਨ ਤੱਕ ਵੈਬਸਾਈਟ agrimachinerybp.com ਉੱਤੇ ਆਨਲਾਈਨ ਅਪਲਾਈ ਕਰ ਸਕਦੇ ਨੇ। ਉਹਨਾਂ ਅਪੀਲ ਕੀਤੀ ਕਿ ਸਿੱਧੀ ਬਿਜਾਈ ਲਈ ਕਿਸਾਨ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਮਨਜ਼ੂਰਸ਼ੁਦਾ ਬੀਜਾਂ ਦੀ ਵਰਤੋਂ ਕਰਨ।
ਸਾਡੇ ਕਿਸਾਨ ਵੀਰਾਂ ਨੂੰ ਜਿਹੜੀ ਲੇਬਰ ਦੀ ਵੇਟ ਨਹੀਂ ਕਰਨੀ ਪੈਂਦੀ, ਆਪਣੀ ਸੀਡ ਡਰਿਲ ਦੇ ਨਾਲ ਇਹ ਝੋਨੇ ਦੀ ਸਿੱਧੀ ਬਿਜਾਈ ਕਰ ਦਿੰਦੇ ਆ। ਇਸ ਤੋਂ ਇਲਾਵਾ ਜਿਹੜਾ 15 ਤੋਂ 20% ਪਾਣੀ ਦੀ ਬਚਤ ਹੁੰਦੀ ਆ। ਜੋ ਸਾਡੇ ਕਿਸਾਨ ਵੀਰ ਖੇਤ ਦੇ ਵਿੱਚ ਪਾਣੀ ਲਾਉਂਦੇ ਆ, 20-25% ਜਿਹੜਾ ਪਾਣੀ ਆ ਉਹ ਧਰਤੀ ਦੇ ਹੇਠ ਸਮਾ ਵੀ ਜਾਂਦਾ, ਜਦ ਕਿ ਜਿਹੜਾ ਦੂਜਾ ਆਪਾਂ ਕੱਦੂ ਕਰਕੇ ਝੋਨਾ ਲਾਉਂਦੇ ਆ, ਉਹਦੇ ਵਿੱਚ ਥੱਲੇ ਧਰਤੀ 'ਚ ਹਾਰਡ ਪੈਨ ਬਣ ਜਾਂਦਾ, ਉਹਦੇ ਵਿੱਚ ਕਦੇ ਵੀ ਜਿਹੜਾ ਉਹ ਪਾਣੀ ਥੱਲੇ ਫਿਰ ਧਰਤੀ 'ਚ ਨਹੀਂ ਸਮਾਉਂਦਾ। ਇਸ ਲਈ ਜਿਹੜਾ ਇਹ ਬਿਜਾਈ ਦੇ ਨਾਲ ਜੋ ਸਰਕਾਰ ਦਾ ਮੇਨ ਜਿਹੜਾ ਮਕਸਦ ਹੈਗਾ, ਉਹ ਪਾਣੀ ਬਚਾਓ ਮੁਹਿੰਮ ਆ, ਉਹਦੇ ਤਹਿਤ ਅਸੀਂ ਇਹਨੂੰ ਜਿਹੜੀ ਬਿਜਾਈ ਨੂੰ ਉਤਸ਼ਾਹਿਤ ਕਰ ਰਹੇ। 1500 ਰੁਪਏ ਪ੍ਰਤੀ ਏਕੜ ਕਿਸਾਨਾਂ ਨੂੰ ਪ੍ਰੋਤਸਾਹਨ ਰਾਸ਼ੀ ਜਿਹੜੀ ਉਹ ਦਿੱਤੀ ਜਾਂਦੀ ਆ। ਅਤੇ ਸਾਡੇ ਜਿਹੜੇ ਕਿਸਾਨ ਵੀਰ ਆ, ਆਪਣੇ ਇਹਨੂੰ ਇੱਕ ਪੋਰਟਲ ਬਣਿਆ ਜੀ DSR ਦਾ, ਉਹ 'ਤੇ ਰਜਿਸਟਰਡ ਕਰਦੇ ਆ। ਉਹ 'ਤੇ ਰਜਿਸਟਰ ਕਰਨ ਉਪਰੰਤ ਖੇਤੀਬਾੜੀ ਵਿਭਾਗ ਵੱਲੋਂ ਇਹਨਾਂ ਦੀ ਦੋ ਵਾਰ ਵੈਰੀਫਿਕੇਸ਼ਨ ਕੀਤੀ ਜਾਂਦੀ ਹੈ। ਦੋ ਵਾਰ ਵੈਰੀਫਿਕੇਸ਼ਨ ਕਰਨ ਤੋਂ ਬਾਅਦ ਜਿਹੜਾ ਉਹ ਪੋਰਟਲ 'ਤੇ ਇਹਨਾਂ ਦਾ ਅੰਦਰਾਜ ਹੋ ਜਾਂਦੇ ਆ, ਤਾਂ ਫਿਰ ਸਰਕਾਰ ਵੱਲੋਂ ਜਿਹੜੀ ਇਹਨਾਂ ਨੂੰ 1500 ਪ੍ਰਤੀ ਏਕੜ ਜਿਹੜੀ ਉਹ ਰਾਸ਼ੀ ਆ ਉਹ ਰਿਲੀਜ਼ ਕੀਤੀ ਜਾਂਦੀ ਹੈ। ਇਸ ਲਈ ਜਿਹੜੀਆਂ ਸਾਰੀਆਂ PAU ਵੱਲੋਂ ਰਿਕਮੈਂਡਡ ਵੈਰਾਈਟੀਆਂ, ਸਾਰੀਆਂ ਹੀ ਕਿਸਮਾਂ DSR ਦੇ ਨਾਲ ਉਹਨਾਂ ਦੀ ਬਿਜਾਈ ਕੀਤੀ ਜਾ ਸਕਦੀ ਹੈ।
ਸੋ ਖੇਤੀਬਾੜੀ ਵਿਭਾਗ ਵੱਲੋਂ ਧਰਤੀ ਹੇਠਲੇ ਪਾਣੀ ਨੂੰ ਬਚਾਉਣ ਲਈ ਸ਼ੁਰੂ ਕੀਤੀ ਇਹ ਮੁਹਿੰਮ ਸ਼ਲਾਘਾਯੋਗ ਕਦਮ ਹੈ। ਲੋੜ ਹੈ ਕਿਸਾਨ ਝੋਨੇ ਦੀ ਸਿੱਧੀ ਬਿਜਾਈ ਕਰਨ ਵੱਲ ਕਦਮ ਵਧਾਉਣ, ਤਾਂ ਜੋ Punjab ਦੇ ਪਾਣੀ ਨੂੰ ਵੱਧ ਤੋਂ ਵੱਧ ਬਚਾਇਆ ਜਾ ਸਕੇ।